ਦੀ ਲਾਈਵ ਅਪਡੇਟ ਦੇਣ ਦੇ ਲਈ ਛੋਟੀ ਜੀ ਅਪਡੇਟ ਦੇਣ ਦੇ ਲਈ ਲਾਈਵ ਹੋਈ ਸੀਗੀ ਆਪਣੇ ਪੇਜ ਪੰਜਾਬ ਡੈਰੀ ਫਾਰਮ ਤੋਂ ਆਪਣੇ ਕੋਲੇ ਹਰਿਆਣੇ ਤੋਂ ਬਜਰੰਗੀ ਲਜਵਾਣਾ ਝੋਟੇ ਦੇ ਮਾਲਕ ਅਨਿਲ ਲਜਵਾਣਾ ਜੀ ਆਏ ਹੋਏ ਆ ਤੇ ਬਾਈ ਹੁਣਾਂ ਤੋਂ ਅੱਜ ਆਪਾਂ ਸੀਮਨ ਕਲੈਕਟ ਕੀਤਾਗਾ ਪਿਛਲੀ ਵਾਰੀ ਵੀ ਤਕਰੀਬਨ 2 ਕੁ ਮਹੀਨੇ ਪਹਿਲਾਂ ਸੀਮਨ ਦੇ ਕੇ ਗਏ ਸੀ ਉਹ ਸੀਮਨ ਸਾਰਾ ਆਪਣਾ ਲੱਗ ਗਿਆ ਸੀਗਾ ਤੇ ਅੱਜ ਕਾਫੀ ਦਿਨਾਂ ਬਾਅਦ ਤਕਰੀਬਨ ਮਹੀਨਾ ਹੋ ਗਿਆ ਬਾਈ ਤੁਹਾਨੂੰ ਫੋਨ ਲਾਉਂਦੇ ਆਂ ਹਾਂ ਮਹੀਨਾ ਇੱਕ ਮਹੀਨਾ ਹੋ ਗਿਆ ਬਾਈ ਮੈਂ ਲੰਬੀ ਸੁਤਾਈ ਚਲੇ ਜਾਂਦਾ ਬਾਈ ਕੁਝ ਕਰਕੇ ਕੰਮ ਹੋ ਜਾਏ ਕੁਛ ਸੀਮਨ ਬੈਕ ਹੋਵੇ ਇਸ ਕੰਮ ਸੇ ਮੜਨਾ ਪੜੇ ਹਾਂ ਮਗਰ ਮਹੀਨੇ ਦੋ ਮੈਂ ਅਬ ਸਿੱਧਾ ਨਾਲ ਜਾਣਾ ਮੈਂ ਇਤਨਾ ਚੱਲ ਜਾਦਾ ਅਰ ਜਾਣਾ ਦਾ ਪ੍ਰਤੀ ਗਾਉਂ ਮੈਂ ਬਦਲ ਰੰਗੀ ਤੁਮਾ ਦਾ ਸੀਮਨ ਪੂਰੇ ਅਰੀਲਾ ਮੈਂ 5000 ਪਲਸ ਗਾਉਂ ਮੈਂ ਤੋਂ 5000 ਪਲਸ ਗਾਉਂ ਮੈਂ ਬਦਲ ਠੀਕ ਹੈ ਤੇ ਵੀਰ ਨੂੰ ਇੱਕ ਮਹੀਨੇ ਤੋਂ ਤਕਰੀਬਨ ਫੋਨ ਲਾ ਰਹੀ ਸੀ ਕਿ ਸੀਮਨ ਦੇਣ ਦੇ ਲਈ ਤੇ ਹੁਣ ਵੀਰ ਦਾ ਟਾਈਮ ਲੱਗਾ ਤੇ ਅੱਜ ਆਪਾਂ ਕਾਫੀ ਸੀ ਮਾਤਰਾ ਦੇ ਵਿੱਚ ਸੀਮਨ ਲਿਆਗਾ ਤੇ ਬਜਰੰਗੀ ਲਜਵਾਨਾ ਵਾਸਤੇ ਆ ਤਕਰੀਬਨ ਸਾਰੇ ਬੰਦੇ ਜਾਣਦੇ ਹਨ ਤੇ ਹੋਰ ਆਪਣੇ ਕੋਲੇ ਕਿਹੜੇ ਕਿਹੜੇ ਬੋਲ ਹੈ ਜੀ ਬਾਦਸ਼ਾਹ ਲਈ ਦੁਆਣਾ ਕਿੰਗ ਲਈ ਦੁਆਣਾ ਹੋਰ ਨਿਆ ਬੋਲ ਕਾਸ਼ੀਮਨ ਬਣਿਆ ਬਾਈਕਰਣ ਲਈ ਦੁਆਣਾ ਜੋ ਯੋਗਰਾਜ ਕਰਮਵੀਰਵਨ ਦਾ ਘਟੜਾ ਹੈ ਠੀਕ ਹੈ ਔਰ ਜਿਸकी ਮਾਂ ਮੋਤੋ ਹੈ ਮਹੈਸ਼ਤਿਆ ਵਾਲੀ 27 ਪਲੱਸ ਦਾ ਜਿਸ ਦਾ ਰਿਕਾਰਡ ਹੈ 30 ਦੇ 25 ਪਲੱਸ ਦਾ ਹੈ जय सुबह सताईस प्लस का है पांच में सुबह छब्बीस प्लस का है ठीक है और सात में सुबह चौबीस प्लस का है आठ में सुबह लाइव के घर में बाईस एक सौ कुछ ग्राम का आठ में सुबह लगभग उसका जय सिंह जय सिंह जय सिंह जय सिंह सोरखी वो महेश दया को टाइम नहीं था अपना ड्यूटी पे रहते हैं ਮਕਾਨ ਦਾ ਭਾਵਾ ਵੀ ਆਪਾਂ ਕਾਫੀ ਚੰਗੀ ਉਮੀਦ ਕਰ ਸਕਦੇ ਹਾਂ ਵਧੀਆ ਦੇਖੋ ਉਮੀਦ ਅੱਛੀ ਹੈ ਬਾਕੀ ਰਿਜ਼ਲਟ ਟੇਮ ਆਣੇ ਕੇ ਬਾਅਦ ਹੋਗਾ ਤੇ ਬਜਰੰਗੀ ਰੀਆਂ ਝੋਟੀਆਂ ਦੀ ਤਾਂ ਲਾਈਵ ਚ ਵਾਈ ਵੀ ਹੋ ਚੁੱਕੀ ਹੈ ਬਹੁਤ ਆ ਵੀ ਅੱਧੇ ਜ਼ੋਟੀਆਂ ਤੋਂ ਪੈਂਡਿੰਗ ਮੈਂ ਹੈ ਬਹਿ ਰਹੀ ਹੈ ਅੱਛੇ ਦੁੱਧ ਬੇ ਚੱਲਨੇ ਲੱਗ ਰਹੀ ਹੈ ਕੁਝ ਸੱਜਨ ਮਿੱਤਰੇ ਜੋੜਤੀਆਂ ਲਾਈਵ ਨਹੀਂ ਕਰਵਾਤੇ ਤੋ ਉਹ ਜਗਦੀ ਨਹੀਂ ਸੁਣੀ ਸੁਣੀ ਤੋ ਧਿਆਨ ਉਹੋ ਜੇਗੀ ਮੇਲੇ ਮੇ ਵੀ ਕਈ ਹਉਤੇ ਮਿਲ ਮਿਲਤੇ ਕਰੀ ਉਹਨਾਂ ਨੇ ਭਾਈ ਸਾਹਿਬ ਮੇਲੇ ਨੇ ਲੈ ਕੇ ਆਏ ਨਹੀਂ ਜੋੜਤੀਆਂ ਬਹੁਤ ਚੰਗੀਆਂ ਸੀ ਮਤਲਬ 5 5 6 6 7 7 ਕਿਲੋ ਮਾਂ ਨਾਲ ਜੰਪ ਕਰਨੇ ਲੱਗਦੇ ਠੀਕ ਹੈ ਔਰ ਇਹ ਆਪਣੀ ਲਾਈਵ ਮਿਲਕਿੰਗ ਸਾਫ ਸੁਥਰੀ ਹੋਇਆ ਪਰ ਇਸ ਟੇਨ ਕੋਈ ਹੈ ਇੰਡੀਪੈਂਡੈਂਸੀ ਦੀ ਜਿਹੀ ਚੀਜ਼ ਨਹੀਂ ਸਹੀ ਸਿਰਮੁਨ ਦਾ ਵੀ ਕੰਮ ਆਪਣਾ ਔਰਜਨਲ ਹੈ ਆਪਾ ਦੇਸੀ ਜ਼ਿੰਮੇਦਾਰ ਹਾਂ ਭਾਈ ਬਿਲਕੁਲ ਬੂਂਕਰ ਵਾਲੇ ਦੀ ਮਿਹਰਬਾਨੀ ਤੇ ਬਹੁਤ ਅੱਛਾ ਰਹਿ ਗਿਆ ਸਹੀ ਹੈ ਤੇ ਇੱਕ ਵਾਰੀ ਕਮੈਂਟ ਕਰਕੇ ਦੱਸਿਓ ਵੀ ਆਵਾਜ਼ ਇਸ ਪ੍ਰੋਪਰ ਆ ਰਹੀ ਆ ਤੇ ਆਪਣੇ ਕੋਲੇ ਅੱਜ ਕਿੰਨੇ ਕ ਸੀਮਨ ਰੱਖ ਕੇ ਚੱਲੇ ਆ ਤੁਸੀਂ ਆਵੇ ਲਗਭਗ 500 ਸੀਮਨ ਹੋਵੇਗਾ ਠੀਕ ਹੈ ਠੀਕ ਹੈ ਤੇ ਜੇ ਕਿਸੇ ਵੀਰ ਨੂੰ ਹਨ ਆਪਣੇ ਏਰੀਏ ਦੇ ਵਿੱਚ ਕਿਸੇ ਵੀ ਵੀਰ ਨੂੰ ਆਪਣੇ ਇਧਰ ਨੇੜੇ ਤੇੜੇ ਏਰੀਏ ਦੇ ਵਿੱਚ ਵੀਰੇ ਸੀਮਨ ਚਾਹੀਦਾ ਹੋਇਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਨੰਬਰ ਹੈਗਾ ਆਪਣਾ 9517456920 ਦੁਬਾਰਾ ਫੇਰ ਦੱਸ ਦੇਣਾ ਨੰਬਰ ਵੀਰੇ 9517456920 ਜੇ ਕਿਸੇ ਨੇ ਏਆਈ ਕਰਾਉਣੀ ਹੋਵੇ ਉਹ ਵੀ ਸੰਪਰਕ ਕਰ ਸਕਦਾ ਵ ਪਰ ਜਿਆਦੇ ਦੂਰ ਵਾਲੇ ਵੀਰ ਫੋਨ ਨਾ ਲਾਇਆ ਕਰੋ ਜੇ ਕਿਸੇ ਡਾਕਟਰ ਨੂੰ ਜਾਂ ਫਾਰਮਰ ਨੂੰ ਵੈਸੇ ਸੀ ਮਚਾਈਦਾ ਤਾਂ ਉਹ ਵੀ ਲਿਜਾ ਸਕਦਾ ਤੇ ਬਾਈ ਸਾਹਿਬ ਆਪਣਾ ਨੰਬਰ ਵੀ ਬਤਾ ਦੇਣਾ ਮੇਰਾ ਮੋਬਾਈਲ ਨੰਬਰ 85296600 8529000 0660 ਠੀਕ ਹੈ ਜੀ

ਮਾ ਤਲਕੇ ਵੀ ਜਿਹੜੇ ਵੀ ਕਿਸੇ ਨੂੰ ਕਈ ਵਾਰੀ ਡਾਕਟਰ ਨੂੰ ਹਨਾ ਤੁਹਾਨੂੰ ਫੋਨ ਲਾਉਂਦਾ ਰਹਿੰਦਾ ਵੀ ਸਪਲਾਈਅਰ ਕੌਣ ਤੇ ਆਪਣੀ ਤੋਂ ਸੀਮਨ ਲਵ ਜਾ ਸਕਦਾ ਕਿਤੇ ਆ ਸਪਲਾਈਅਰ ਕੋਈ ਇਹ ਨਹੀਂ ਡਾਕਟਰੋ ਡਾਕਟਰ ਭਾਈਆਂ ਦੋ ਬਥੇਰੇ ਬਥੇਰੇ ਹੋ ਜਾਂਦੇ ਜੋ ਐਡਵਾਂਸ ਵੀ ਫालतੂ ਵੀ ਲੈ ਲੈਂਦੇ ਹਮਮ ਠੀਕ ਹੈ ਉਹਨਾਂ ਦੇ ਬਾਅਦ ਸੀਮਨ ਠੀਕ ਹੈ ਠੀਕ ਹੈ ਚਲੋ ਠੀਕ ਹੈ ਜੀ ਲਾਈਵ ਦਾ ਆਪਾਂ ਐਂਡ ਕਰਦੇ ਹਾਂ ਬਸ ਇਹੀ ਛੋਟੀ ਜੀ ਅਪਡੇਟ ਦੇਣੀ ਸੀਗੀ ਸੀਮਨ ਦੇ ਬਾਰੇ ਤੇ ਡੁਪਲੀਕੇਸੀ ਤੋਂ ਬਚੋ ਬਾਈ ਨੇ ਦੱਸਿਆ ਵੀ ਕਿਸੇ ਵੀ ਸਪਲਾਈਅਰ ਨੂੰ ਸੀਮਨ ਨਹੀਂ ਦਿੰਦੇਗੇ ਕੱਲਾ ਡਾਇਰੈਕਟਰ ਡਾਕਟਰ ਨੂੰ ਸਪਲਾਈ ਕਰਦੇ ਆ ਅਗਰ ਪਹਿਲੇ ਮੈਂ ਸੀਮਨ ਦੂੰਗਾ ਤਾਂ ਬਾਈ ਨੂੰ ਜੀਤਾ ਬਟਿੰਡਾ ਵਾਲਾ ਠੀਕ ਹੈ ਪਰੇ ਗ ਮੰਤਰੀ ਤੇ ਉਹਨੂੰ ਦੋਨੋਂ ਨਾਲ ਜਿੰਕੇ ਸਾਥ ਮੇਰਾ ਬਹੁਤ ਅੱਛਾ ਰਿਵਾਜ ਬੜੀਆ ਬੋਲਚਾਲ ਪ੍ਰੇਮ ਹੈ ਕੁਲਰੀਆ ਵਾਲਾ ਹਮਮ ਮਗਰ ਕੀ ਹੋਇਆ ਇੱਕ ਦੋ ਬੰਦਾ ਡੁਪਲੀਕੇਟ ਕਰਨ ਲੱਗਾ ਮੈਂ ਇਹ ਬਿੰਦਤਾ ਕਰਕੇ ਉਸੇ ਵੀ ਦਾ ਸਪਲਾ ਰਗਾ ਸੀਮਨ ਮਲ ਕਰਦੇ ਠੀਕ ਹੈ ਇਹ ਨਹੀਂ ਇੱਕ ਬਸ ਸਭ ਹੀ ਖਰਾਬ ਹੈ ਬਹੁਤ ਬੜੀਆ ਬੜੀਆ

लड्डू खिला जाइए एक हजार में दो हजार में एक भी फूला बच्चा भी आ जाए तो भाई लाभ बिल्कुल अपना काम है उस दिन देने का बाकी वही गुरु की मर्जी है कैसे सही गल है जी तो नेग अपने नेक नीति अपने नियम से अपने विचार से अपने मन कर्म वचन से उस दिन सीमन बाकी लोगो की सुते बदनाम करने वाले तो ऐसे चलते रहवा लगे मेरे को कोई दिक्कत भी नहीं बिल्कुल जी बिल्कुल बोल लगातार 4 साल से सिमरन बैंक में खड्या है ये विकल्प से एक भाई बोल रहा था कि उरसेला और या बजरगी का तो जो लगातार 4 साल से सिमरन बैंक से बाल ही नहीं निकला उसको उरसेला कहां जाया बिल्कुल जैसे हर 4 महीने 5 महीने सिमरन बन के और ऑल इंडिया में गाने लग रहा है उसे भी वैसे अब तक तो खत्म हो गया एक बंदा ना कमेंट करके भेज द मिलेते भी कोई छोटा रहे अपना ਮੇਲੇ ਵਿੱਚ ਝੋਟੀਆਂ ਵੀ ਝੋਟੀਆਂ ਆਉਣਗੀਆਂ ਠੀਕ ਹੈ ਝੋਟੀਆਂ ਮੇਲੇ ਦੇ ਵਿੱਚ ਬਾਈ ਜੀ ਬਜਰੰਗੀ ਦੇ ਸੀਮਲ ਬੈਂਕ ਮੰਗੇ ਹੋਏ ਹਨ ਹਾਂ ਔਰ ਇੱਕ ਵਾਰ ਉਹ ਉਧਰ ਰਾਤ ਸਰਮੇੜਾ ਲੱਗਿਆ ਤਾਂ ਵਾਹ ਲੋਕਾਂ ਨੇ ਮਿਲ ਦਿੱਤੀ ਕਿ ਉਹ ਮੇਲੇ ਕ ਮੱਟੀ ਦੇ ਵੀ ਮੇਰੇ ਪਾਸ ਪੂਨਾਈ ਦੇਖ ਤੋਂ ਤੇ ਮੈਨੇ ਵਾਪੇ ਠੀਕ ਹੈ ਠੀਕ ਹੈ ਤੇ ਬਾਈ ਜੀ ਬਜਰੰਗੀ ਦੀਆਂ ਝੋਟੀਆਂ ਆਉਣਗੀਆਂ ਮੇਲੇ ਦੇ ਵਿੱਚ ਉਹ ਤੁਸੀਂ ਦੇਖ ਸਕਦੇ ਆ ਕਿਉਂਕਿ ਆਪਾਂ ਮੇਨ ਰਿਜ਼ਲਟ ਦੇਖਣਾ ਹੈ ਨਾ ਝੋਟੇ ਤੋਂ ਅੱਗੇ ਹੁਣ ਆਪਣੇ ਕੋਲੇ ਰਿਜ਼ਲਟ ਦੇਖਣ ਦਾ ਟਾਈਮ ਆ ਇੱਕ ਬਾਤ ਸੁਣੋ ਮੈਂ ਤਾਂ ਚੰਗੀ ਚੰਗੀਆਂ ਰੋਟੀਆਂ ਲਿਆਉਂਗਾ ਹਮ ਆਪਣਾ ਰਿਜ਼ਲਟ ਦੇਖੋ ਬੁੱਧ ਕੇ ਪਾਸ ਕਿਹਾ ਨਹੀਂ ਬਿਲਕੁਲ ਬਿਲਕੁਲ ਖਾਲੀ ਮੇਲੇ ਮੈਂ ਤਾਂ ਕੀ ਬਤਾ ਮੈਂ ਕੈਸੀ ਕੈਸੀ ਰੋਟੀਆਂ ਕੈਸੇ ਕੈਸੀ ਕਿਸ ਕਿਸ ਤਰੀਕੇ ਨਾਲ ਤਿਆਰ ਕਰਕੇ ਦੁਕਾਨਾਂਗਾ ਮੈਂ ਅਗਰ ਮੇਰੇ ਭੈ ਜਰ ਪੈ ਅਗਰ ਕੋਈ 30 ਕਿਲੋ ਵੀ ਦੇ ਰਹੀ ਹੈ ਤਾਂ ਉਹ ਮੇਰਾ ਫਾਇਦਾ ਹੈ ਠੀਕ ਹੈ ਫਾਰਮਰ ਦਾ ਫਾਇਦਾ ਉਹ ਹੈ ਜੋ ਫਾਰਮਰ ਕੇ ਘਰ ਪਰਦਰਸਾ ਤੇ ਮਾਨਸਾ ਏਰੀਆ ਦੇ ਵਿੱਚ ਕਿਹੜੇ ਕਿਹੜੇ ਡਾਕਟਰਾਂ ਕੋਲੇ ਕੋਈ ਬੁੱਧ ਮੇਰਾ ਮੋਬਾਈਲ ਨੰਬਰ ਹੈ ਪੁੱਛ ਲੈਣਾ ਮੈਂ ਸਭ ਹੀ ਕੇ ਬਤਾ ਦੇਣਾ ਇੱਕ ਵਾਰੀ ਬੋਲ ਦਉ ਬੁੱਧ ਘਣੇ ਨਾ

ठीक है। राजस्थान से भी मेरे पास बहुत से फोन हैं सप्लाई भी जल्दी ठीक है बाकी गुजरात में एक दो बार एक दो सप्लाई के पास जाता हूँ बाकी जो बाहर की और स्टेट है वो मेरे घर से कुछ जाते हैं। ਉਹ ਉਹਨਾਂ ਦਾ ਪਤਾ ਨਹੀਂ ਬਈ ਦੇਖੋ ਆ ਕੇ ਜਾ ਕੇ ਕਿਹਦਾ ਸੀਮਨ ਹੈ ਹਮ ਹਮ ਬੇਚੇ ਹੈ ਕਿ ਮਿਲ ਆਊਟ ਕਰੇ ਕਿ ਇਦ ਰਹੇ ਹਮ ਇੱਕ ਭਰੋਸੇ ਪੈ ਦਿਨਾ ਪੜੇ ਬਿਲਕੁਲ ਬਹੁਤ ਜਲਦੀ ਕੁਝ ਕੋਸ਼ਿਸ਼ ਕਰਾਂਗੇ ਬਾਰ ਕੋਡ ਵਗੈਰਾ ਜਾਂ ਕੁਝ ਹੋਰ ਇਸ ਤਰ੍ਹਾਂ ਦਾ ਹੋ ਜਾਵੇ ਕਿ ਬਈ ਗਰਗਰ ਸੀਮਨ ਪਹੁੰਚ ਜਾਵੇ ਔਰ ਡੁਪਲੀਕੇਸੀ ਰੋਕੀ ਜਾਵੇ ਠੀਕ ਹੈ ਇਸ ਦੇ ਉੱਪਰ ਉਤ ਕੋਸ਼ਿਸ਼ ਕਰਾਂਗੇ ਠੀਕ ਹੈ ਗਰਜੀਤ ਭਾਈ ਆਪਣਾ ਪਿੰਡ ਖੋਸਾ ਜਲਾਲਾ ਮੋਗੇ ਤੋਂ ਜੀਰਾ ਰੋਡ ਦੇ ਉੱਪਰ ਰਹਿ ਜਾਂਦਾ ਹੈ ਤੇ ਚਲੋ ਠੀਕ ਹੈ ਭਾਈ ਲਾਈਵ ਕਰਦੇ ਹਾਂ ਬੰਦ ਕਰੀਏ ਆਪਾਂ ਅੱਤਾਰੀਕੇ ਪੱਟਨੇ ਤੇ ਆਕੇ ਖੰਡੂਰ ਸਾਹਿਬ ਤੱਕ ਜਾਣਾ ਹੈ ਤੇ ਫਿਰ ਵਾਪਸ ਆ ਕੇ ਮੇਲੇ ਕੀ ਚੁਆਈ ਵੀ ਕਰਨੀ ਹੈ ਭਾਈ ਸਾਹਿਬ ਠੀਕ ਹੈ ਮੈਂ ਲੇਟ ਹੋਣਾ ਲੱਗਦਾ ਹੈ ਬਾਈਆ ਬਹੁਤ ਧੰਨਵਾਦ ਸੋਸਰੀ ਗਾਲ ਤੇ ਇਧਰਲੀ ਸਾਈਡ ਜੇ ਕਿਸੇ ਵੀਰ ਨੂੰ ਸੀਮਨ ਚਾਹੀਦਾ ਹੋਇਆ ਨਾ ਜੀਰਾ ਮਖੂ ਤਰਨ ਤਰਨ ਤੇ ਖਡੂਰ ਸਾਹਿਬ ਕਿਸੇ ਵੀ ਭਰਾ ਨੂੰ ਆਪਣਾ ਸੀਮਨ ਚਾਹੀਦਾ ਹੋਇਆ ਬਜਰੰਗੀ ਬਾਦਸ਼ਾਹ ਕਿੰਗ ਤੇ ਨੰਬਰ ਵੀਰ ਨੇ ਪਹਿਲਾਂ ਵੀ ਬੋਲਿਆ ਵੀਡੀਓ ਦੇ ਵਿੱਚ ਕੰਟੈਕਟ ਕਰ ਠੀਕ ਹੈ ਚਲੋ ਧੰਨਵਾਦ ਜੀ ਸਾਰੇ ਭਰਾਵਾਂ ਦਾ ਲਾਈਵ ਦੇ ਨਾਲ ਜੁੜਨ ਦੇ ਲਈ ਧੰਨਵਾਦ ਕਾ ਲਵਰ